ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਨੇ ਜੀ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੋਹੀ ਵਲੌਗਸ 5041 ਤੇ। ਤੇ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਟਾਈਮ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਟਾਈਮ ਸਵੇਰ ਦੇ ਵੱਜ ਗਏ ਜੀ 9 ਤੇ ਆਪਾਂ ਚੱਲੇ ਹਾਂ ਅੱਜ ਦੂਜੀ ਟਰਾਲੀ ਲੈ ਕੇ ਮਲੇਰਕੋਟਲੇ ਦਾਣਾ ਮੰਡੀ 'ਚ। ਬਾਸਮਤੀ 1509 ਦੀ ਟਰਾਲੀ ਭਰੀ ਖੜ੍ਹੀ ਹੈ ਆਪਣੀ ਦੂਜੀ, ਇੱਕ ਆਪਾਂ ਵੇਚ ਆਏ ਤੇ ਦੂਜੀ ਟਰਾਲੀ ਆਪਾਂ ਪਾ ਰਹੇ ਹਾਂ। ਤੇ ਚੱਲੀਏ, ਜੁੜੇ ਰਹੋ ਵੀਡੀਓ ਨਾਲ ਤੇ ਵੀਡੀਓ ਦੇਖਿਓ ਐਂਡ ਤੱਕ।
ਦੇਖੋ ਜੀ, ਕਹੀ ਆ।
ਚਲੋ ਜੀ ਚੱਲੀਏ ਮਲੇਰਕੋਟਲਾ ਮੰਡੀ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਲਓ ਜੀ, ਰੋਡ ਤੇ ਚੜ੍ਹ ਗਏ ਆਪਾਂ ਤੇ ਆਹ ਟੋਲ ਪਲਾਜ਼ਾ ਮੋਹਰਾਣੇ, ਇਹ ਚੱਕਿਆ ਗਿਆ ਪਿਛਲੇ ਮਹੀਨੇ ਅਗਸਤ 'ਚ, ਬੰਦ ਹੋ ਗਿਆ। ਤੇ ਆਪਾਂ ਇਹ ਨਾਭਾ ਟੂ ਮਲੇਰਕੋਟਲਾ, ਇੱਧਰਲੇ ਪਾਸੇ ਨਾਭਾ, ਇੱਧਰ ਮਲੇਰਕੋਟਲਾ। ਟੋਲ ਪਲਾਜ਼ਾ ਜਿਹੜਾ ਉਹ ਬੰਦ ਕਰਤਾ ਪਿਛਲੇ ਮਹੀਨੇ ਅਗਸਤ 'ਚ, ਟਾਈਮ ਪੂਰਾ ਹੋ ਗਿਆ ਕਹਿੰਦਾ ਇਹਦਾ। ਲਓ ਜੀ ਵੀਰੇ, ਪਹੁੰਚ ਗਏ ਸੀ ਆਪਾਂ ਮਲੇਰਕੋਟਲੇ ਦਾਣਾ ਮੰਡੀ ਦੇ ਵਿੱਚ ਤੇ ਪੱਖਾ ਲਾਉਣ ਲੱਗ ਗਏ ਸੀਗੇ। ਫੁੱਫੜ ਜੀ ਉਹਨਾਂ ਦੀ ਦੁਕਾਨ ਆ ਇੱਥੇ। ਆਹ ਦੁਕਾਨ ਆ ਆਪਣੇ 95 ਨੰਬਰ, ਭੂਦਨ ਵਾਲਿਆਂ ਦੀ ਦੁਕਾਨ ਤੇ ਮਲੇਰਕੋਟਲੇ ਮੰਡੀ ਦੇ ਵਿੱਚ। ਤੇ ਜੀਰੀ ਤਾਂ ਫਿਲਹਾਲ ਤੁਹਾਨੂੰ ਪਤਾ ਹੀ ਆ ਵੀ ਹਜੇ ਘੱਟ ਆਉਂਦੀ ਆ। ਤੇ ਥੋੜ੍ਹੀ ਜਿਹੀ ਜੀਰੀ ਆਹ ਆਈ ਹੋਈ ਆ ਉਰੇ, ਆਹ ਇੱਥੇ ਦੁਕਾਨ ਤੇ, ਤੇ ਇੱਕ ਟਰਾਲੀ ਆਪਣੇ ਵਾਲੀ ਹੋਈ ਆ। ਬਾਕੀ ਮੰਡੀ 'ਚ ਕਿਤੇ ਹਜੇ ਜੀਰੀ ਆਈ ਨਹੀਂ ਹੋਈ ਤੇ ਥੋੜ੍ਹੀ ਜਿਹੀ ਅਗੇਤੀ ਆ ਹਲੇ ਜੀਰੀ। ਤਕਰੀਬਨ ਪੱਖਾ ਤਾਂ ਉਹਨਾਂ ਨੇ ਲਾਤਾ ਸਾਰੀ ਜੀਰੀ ਨੂੰ ਤੇ ਟਰਾਲੀ ਜੋ ਤਕਰੀਬਨ ਖਾਲੀ ਹੋ ਗਈ। ਹਾਂਜੀ, ਟਰਾਲੀ ਖਾਲੀ ਹੋ ਗਈ, ਪੱਖਾ ਲੱਗ ਗਿਆ। ਤੇ ਹੁਣ ਕਰਾਉਣਗੇ ਬੋਲੀ, ਫਿਰ ਦੇਖਦੇ ਹਾਂ ਕੀ ਬਣਦਾ, ਫਿਰ ਦਿਖਾਵਾਂਗੇ ਤੁਹਾਨੂੰ ਬੋਲੀ ਵੀ।
ਲਓ ਜੀ, ਟਰਾਲੀ ਕਰਦੀ ਐ ਅੱਗੇ ਆਪਾਂ, ਪੱਖੇ ਵਾਲਾ ਕੰਮ ਤਾਂ ਨਿਬੜ ਗਿਆ। ਟਾਈਮ ਵੱਜ ਗਏ ਜੀ ਸ਼ਾਮ ਦੇ 3:30, 3 ਕੁ ਵਜੇ ਬੋਲੀ ਹੋਈ ਆ ਤੇ ਰੇਟ ਲੱਗਿਆ ਆਪਣਾ 3035 ਰੁਪਈਏ। ਤੇ ਵੀਡੀਓ ਬਣੀ ਨਹੀਂ ਕਿਸੇ ਕਾਰਨ ਕਰਕੇ। 3035 ਰੁਪਈਏ ਆਪਣਾ ਰੇਟ ਲੱਗਿਆ ਜੀਰੀ ਦਾ, 1509 ਬਾਸਮਤੀ, ਮਲੇਰਕੋਟਲਾ ਦਾਣਾ ਮੰਡੀ ਦੇ ਵਿੱਚ। ਤੇ ਇੱਧਰ ਨਾਲ ਦੀ ਨਾਲ ਸਲਾਈ ਹੋਣ ਲੱਗ ਗਈ। ਅਜੇ ਇਹਨਾਂ ਨੇ ਟੈਗ ਲਾਇਆ ਨਹੀਂ ਨਾਲ, ਕਿੰਨੇ ਦਾ ਉਹ ਪਤਾ ਕਰਾਂਗੇ ਵੀ ਕਿਉਂ ਨਹੀਂ ਲਾਇਆ ਹੈਗਾ। ਪੁੱਛਦੇ ਆਂ ਵੀ ਕਿਉਂ ਨਹੀਂ ਲਾਇਆ ਟੈਗ। ਤੇ ਪਰਚੀ ਦੀ ਫੋਟੋ ਆਪਾਂ ਨਾਲ ਪਾ ਦਿਆਂਗੇ, ਰੇਟ ਸਭ ਕੁਝ ਪਤਾ ਲੱਗ ਜੂਗਾ ਵੀ ਕਿੰਨੇ ਕੁਆਂਟਲ ਹੋ ਗਏ, ਕਿੰਨੀ ਰੇਟ ਨੂੰ ਲੱਗੀ ਆ। ਦੇ ਗਏ ਟੈਗ ਲਿਖ ਕੇ। 3035। ਚੱਲਦੀ ਹੈ ਭਰਾਈ ਤੇ ਦੱਸਦਾ ਤੁਹਾਨੂੰ ਬਾਅਦ ਚ ਗੱਟੇ ਵੀ ਕਿੰਨੇ ਹੋ ਗਏ। ਮੰਡੀਆਂ ਜੀਰੀ ਹਜੇ ਘੱਟ ਆਉਂਦੀ ਹੈ, ਇੱਕ ਦੋ ਕੁ ਆਈ, ਇੱਕ ਇੱਧਰਲੇ ਪਾਸੇ ਆ, ਇੱਕ ਉਹ ਪਰਲੇ ਪਾਸੇ ਮੰਡੀ ਦੇ ਉੱਧਰਲੇ ਪਾਸੇ ਜੀਰੀ ਆਈ ਹੈ। ਤਿੰਨ ਕੁ ਢੇਰੀਆਂ ਆਈਆਂ ਸੀ। ਆਹ ਥੋੜ੍ਹੀ ਜਿਹੀ ਨਰਮ ਸੀ, ਇਹ ਪਹਿਲਾਂ ਵੀ ਫੋਲੀ ਹੋਈ ਸੀ, ਹੁਣ ਫੇਰ ਫੋਲ ਕੇ ਉਹਨਾਂ ਨੇ ਮਤਲਬ ਇਕੱਠੀ ਕਰਕੇ ਹੁਣ ਪੱਖਾ ਲਾਇਆ। ਦੋ ਪੱਖੇ ਲਾਏ ਆ ਇਕੱਠੇ ਹੀ। ਉਹ ਪੱਖਾ ਉੱਥੇ ਲਾ ਲਿਆ, ਦੂਜਾ ਪੱਖਾ ਦੂਜੇ ਸਿੱਟਦਾ ਤੇ ਫੇਰ ਢੇਰੀ ਲੱਗਦੀ ਆ। ਆਹ ਦੇਖ ਲਓ, ਥੋੜ੍ਹੀ ਨਰਮ ਸੀਗੀ ਇਹ ਜੀਰੀ। ਉਹਦਾ ਰੇਟ ਨਹੀਂ ਪਤਾ ਵੀ ਕੀ ਰੇਟ ਲੱਗੀ ਆ ਜੀਰੀ, ਉਹ ਵਿਕ ਹੀ ਜਾਣੀ ਆ। ਤੇ ਚਲੋ, ਇੱਧਰ ਚੱਲ ਰਿਹਾ ਭਰਾਈ ਦਾ ਕੰਮ ਨਾਲ ਨਾਲ। ਲਓ ਵੀ ਸੱਜਣੋ, ਪਹੁੰਚ ਗਏ ਘਰੇ, ਹੁਣੇ ਹੁਣੇ ਪਹੁੰਚੇ ਆਂ ਜੀ। ਤੇ ਜਿਹੜੀ ਆਪਾਂ ਅੱਜ ਜੀਰੀ ਜੋਖ ਕੇ ਆਏ ਆਂ, ਤਕਰੀਬਨ 25 ਕੁਆਂਟਲ ਔਸਤ ਪੈ ਗਈ ਜੀ ਆਪਣੀ ਏਕੜ ਦੀ। 5 ਕੁਆਂਟਲ ਵਿੱਘੇ ਦੇ ਹਿਸਾਬ ਨਾਲ, ਵਿੱਚੇ ਕੱਲ੍ਹ ਵਾਲੀ ਤੇ ਵਿੱਚੇ ਅੱਜ ਵਾਲੀ। ਤੇ ਕੱਲ੍ਹ ਵਾਲੀ ਪਿਛਲੀ ਵੀਡੀਓ ਤੁਸੀਂ ਦੇਖਿਆ ਹੋਣਾ, 2975 ਰੁਪਏ ਰੇਟ ਲੱਗਿਆ ਸੀ ਨਾਭੇ ਮੰਡੀ 'ਚ। ਅੱਜ ਮਲੇਰਕੋਟਲੇ ਮੰਡੀ ਦੇ ਵਿੱਚ 3035 ਰੁਪਏ ਰੇਟ ਲੱਗ ਗਿਆ ਜੀ। ਤੇ ਬਾਬੇ ਦੀ ਕਿਰਪਾ ਨਾਲ ਸ਼ੁਕਰ ਆ ਮਾਲਕ ਦਾ ਵੀ ਬਹੁਤ ਵਧੀਆ ਫਸਲ ਹੋਈ ਹੈ। ਤੇ ਹੁਣ ਨਵੀਂ ਫਸਲ ਵੱਲ ਕਰਦੇ ਆਂ ਕੂਚ ਵੀ ਨਵੀਂ ਫਸਲ ਬੀਜੀਏ। ਤੇ ਜੀਰੀ ਵਾਲਾ ਕੰਮ ਆਪਣਾ ਮੁੱਕ ਗਿਆ ਜੀ, ਵੱਢ ਕੇ ਆਪਾਂ ਜੋਖਤੀ, ਵੀਡੀਓ ਤੁਸੀਂ ਦੇਖ ਲਈਆਂ। ਤੇ ਚਲੋ ਠੀਕ ਹੈ ਜੀ, ਹੁਣ ਇਹ ਵੀਡੀਓ ਇੱਥੇ ਤੱਕ ਹੀ ਸੀ ਆਪਣੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।